ਸਰ, ਅੱਜ ਦੇ ਫਲੈਗ ਮਾਰਚ ਬਾਰੇ ਜਾਣਕਾਰੀ ਦਿਓ ਜੀ।
ਮਾਨਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਅਤੇ ਐਸਐਸਪੀ ਸਾਹਿਬ ਕਪੂਰਥਲਾ ਦੇ ਹੁਕਮਾਂ ਅਨੁਸਾਰ ਅੱਜ ਦਿੱਤੇ ਗਏ ਪ੍ਰੋਗਰਾਮ ਅਨੁਸਾਰ ਲਾਅ ਗੇਟ ਦੇ ਵਿੱਚ ਜ਼ਿਲ੍ਹਾ ਅ, ਜ਼ਿਲ੍ਹਾ ਕਪੂਰਥਲਾ ਦੇ ਫਗਵਾੜਾ ਸਬ ਡਿਵੀਜ਼ਨ ਦੇ ਵਿੱਚੋਂ ਐਸਐਚਓ ਅਤੇ ਚੌਕੀ ਇੰਚਾਰਜਾਂ ਦੇ ਨਾਲ ਇੱਥੇ ਫਲੈਗ ਮਾਰਚ ਕੀਤਾ ਗਿਆ, ਜੋ ਕਿ ਮਾੜੇ ਅਨਸਰਾਂ ਨੂੰ ਭਜਾਉਣ ਵਾਸਤੇ ਔਰ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ ਤੇ ਕਰਨ ਵਾਸਤੇ, ਇਹਦੇ ਨਾਲ ਵਾਲੀ ਜੋ ਵੀ ਚੰਗੇ ਸਿਟੀਜ਼ਨਸ ਆ ਉਹਨਾਂ ਨੂੰ ਪੋਜ਼ਿਟਿਵ ਸਿਗਨਲ ਜਾਵੇ, ਇਸ ਕਰਕੇ ਫਲੈਗ ਮਾਰਚ ਕੀਤਾ ਗਿਆ ਹੈ, ਜਿਸ ਦੇ ਵਿੱਚ ਡੀਐਸਪੀ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ, ਮੈਂ ਖੁਦ ਦਲਜੀਤ ਸਿੰਘ, ਨਾਲ ਐਸਐਚਓ ਸਤਨਾਮਪੁਰਾ ਸਰਦਾਰ ਹਰਦੀਪ ਸਿੰਘ, ਐਸਐਚਓ ਸਦਰ ਔਰ ਐਸਐਚਓ ਰਾਵਲਪਿੰਡੀ ਮੇਜਰ ਸਿੰਘ ਜੀ ਸ਼ਾਮਲ ਹੋਏ ਆ। ਬਾਕੀ ਪੂਰੀ ਫੋਰਸ ਦੇ ਨਾਲ ਇਹਨਾਂ ਨੂੰ ਫਲੈਗ ਮਾਰਚ ਕੀਤਾ ਗਿਆ ਤੇ ਪੂਰੀ ਕੋਸ਼ਿਸ਼ ਹੈ ਕਿ ਜਿਹੜਾ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਜਿਹੜੀ ਵੀ ਕਾਰਵਾਈ ਚੱਲਦੀ ਪਈ ਆ, ਉਹਨੂੰ ਪੂਰੇ ਅੰਜਾਮ ਤੱਕ ਪਹੁੰਚਾਇਆ ਜਾਵੇ। ਧੰਨਵਾਦ।
ਸਰ ਸਰ ਸ਼ਰਾਰਤੀ ਅਨਸਰਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
ਸ਼ਰਾਰਤੀ ਅਨਸਰਾਂ ਵਾਸਤੇ ਕੋਈ ਮੈਸੇਜ ਨਹੀਂ ਜੀ, ਬਸ ਇੱਕੋ ਮੈਸੇਜ ਹੈ ਕਿ ਜਾਂ ਤਾਂ ਨਸ਼ਾ ਛੱਡ ਜਾਓ ਜਾਂ ਸਾਡਾ ਇਲਾਕਾ ਛੱਡ ਜਾਓ, ਦੋ ਹੋਰ ਕੋਈ ਗੱਲ ਹੀ ਨਹੀਂ ਜੀ ਬਸ।
ਸਰ, ਰੂਟੀਨ ਨਾਲ ਚੱਲੂਗਾ ਜੀ ਇਹ?
ਇਹ ਜਿਹੇ ਜਿੱਦਾਂ ਜਿੱਦਾਂ ਸਾਡੇ ਕੋਲ ਹੁਕਮ ਆਈ ਜਾਂਦੇ ਜੀ, ਪੈਰੀਓਡਿਕਲੀ ਹੁਕਮ ਆਉਂਦੇ ਸੀਨੀਅਰ ਅਫਸਰਾਂ ਵੱਲੋਂ, ਉਸੇ ਅਨੁਸਾਰ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ। ਠੀਕ ਹੈ।